Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕੱਪੜਿਆਂ ਦੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕੱਪੜੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ। ਕਮੈਂਟ ਤੁਸੀਂ ਬਹੁਤ ਘੱਟ ਕਰਦੇ ਆ ਵੀ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਜੇ ਕੋਈ ਨਵਾਂ ਜੁੜਿਆ ਮੇਰੀ YouTube family ਤੇ ਵੀਡੀਓ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਅਸੀਂ ਜਿਹੜੀ ਨਵੀਂ ਵੀਡੀਓ ਬਣਾਈ ਉਹ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਕੱਪੜਿਆਂ ਦੀ। ਤੇ ਮੇਰੀਆਂ ਭੈਣਾਂ ਮੈਨੂੰ ਕੱਪੜਿਆਂ 'ਚ ਬਹੁਤ ਘੱਟ ਤੁਸੀਂ ਰਿਸਪੌਂਸ ਦਿੰਦੀਆਂ ਤੇ ਮੈਨੂੰ ਕੱਪੜਿਆਂ ਦਾ ਵੀ ਜ਼ਿਆਦਾ ਦਿਆ ਕਰੋ। ਤੇ ਵੀ ਵੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਬੋਲਦੀ ਹੁੰਦੀ ਵੀ ਆਪਾਂ ਇਹ ਵੀ ਬੜੀ ਤੇਜ਼ੀ ਨਾਲ ਚਲਾਉਣਾ ਹੈਗਾ। ਇਹਨਾਂ 'ਚ ਕੋਈ ਸੂਟ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਆ। ਕੋਈ ਗੱਲ ਨਹੀਂ, ਜਦੋਂ ਆਪਣਾ ਪੂਰਾ ਕੰਮ ਚੱਲਿਆ ਤੁਹਾਨੂੰ ਦੱਸਾਂਗੇ ਵੀ ਹੁਣ ਪੂਰਾ ਚੱਲ ਪਿਆ ਆਪਣਾ ਕੰਮ। ਹਜੇ ਸਲੋਅ ਚੱਲਦਾ ਹੈਗਾ ਕੰਮ, ਪੂਰਾ ਚੱਲਦਾ ਨਹੀਂ ਕੱਪੜੇ ਦਾ। ਵੀ ਔਨਲਾਈਨ ਮੈਂ ਤੁਹਾਨੂੰ ਦੱਸਦੀ ਹੁੰਦੀ ਵੀ ਜਿਵੇਂ ਲੋਕਲ ਚੱਲਦਾ ਵੀ ਐਂ ਔਨਲਾਈਨ ਵੀ ਚੱਲਣਾ ਚਾਹੀਦਾ ਹੈਗਾ। ਤੇ ਮੇਰੀਆਂ ਭੈਣਾਂ ਮੈਨੂੰ ਜ਼ਰੂਰ ਸਪੋਰਟ ਕਰਨੀ ਆ, ਮੇਰੇ ਤੁਹਾਨੂੰ ਸਪੋਰਟ ਦੀ ਮੇਰੇ ਦੀ ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜ਼ਰੂਰ ਮੇਰੀਆਂ ਭੈਣਾਂ ਨੇ ਮੈਨੂੰ ਇਹਨਾਂ 'ਚ ਕੋਈ ਸੂਟ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਤੇ WhatsApp ਤੁਸੀਂ ਮੇਰੇ ਨਾਲ ਗੱਲ ਕਰਿਓ। ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਕੱਪੜਿਆਂ ਦੀ। ਤੇ ਲਓ ਜੀ, ਹੁਣ ਤੁਸੀਂ ਦੇਖੋ, ਕੋਈ ਵੀ ਇਹਨਾਂ 'ਚ ਪਸੰਦ ਹੋਇਆ ਤੁਸੀਂ ਸਕਰੀਨਸ਼ਾਟ ਲੈ ਕੇ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ 'ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ। ਲਓ ਜੀ, ਆਪਾਂ ਸ਼ੁਰੂ ਕਰਨ ਲੱਗੇ ਹਾਂ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਦੇਖੋ ਜੀ, ਲਓ ਜੀ, ਪਹਿਲਾਂ ਆਪਾਂ ਸ਼ੂਟ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਆਪਾਂ ਕੋਟੀਆਂ ਜਾਕਟਾਂ ਦਾ ਵੀ ਕੰਮ ਤੁਹਾਡਾ ਆਪਾਂ ਵੀ ਇਸੇ ਤਰ੍ਹਾਂ ਹੀ ਚੱਲਦਾ ਰੱਖਾਂਗੇ। ਇਹ ਨਹੀਂ ਹੈਗਾ ਵੀ ਆਪਾਂ ਕੋਟੀਆਂ ਦਾ ਨਹੀਂ ਰੱਖ, ਉਹ ਵੀ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ। ਲਓ ਜੀ, ਜੇ ਤੁਹਾਨੂੰ ਉਹਨਾਂ 'ਚ ਸੂਟ ਪਸੰਦ ਹੋਇਆ, ਦੇਖੋ ਜੀ। ਤੇ ਇਹਨਾਂ ਦਾ ਕੋਰੀਅਰ ਚਾਰਜ ਤੁਹਾਨੂੰ ਲੱਗੂਗਾ, ਕਿਉਂਕਿ ਮੈਂ ਤਾਂ ਅਗਲੀ ਵੀਡੀਓ 'ਚ ਹੀ ਬੋਲੀ ਸੀ ਆਪਾਂ ਸਿਰਫ ਸੌ ਰੁਪਇਆ ਰੱਖਣਾ ਹੁੰਦਾ ਇਹਨਾਂ 'ਚੋਂ। ਤੇ ਕੋਰੀਅਰ ਚਾਰਜ ਤੁਹਾਡਾ ਹੋਊਗਾ। ਤੇ ਰੇਟ ਕੱਪੜਾ ਮੰਗਾ ਕੇ ਦੇਖਣਾ ਤੇ ਫਿਰ ਤੁਸੀਂ ਮੈਨੂੰ ਦੱਸਣਾ, ਨਾਲੇ ਰੇਟ ਦੀ ਟਰਾਈ ਕਰਨੀ, ਨਾਲੇ ਕੱਪੜਾ ਦੇਖਣਾ, ਫਿਰ ਤੁਸੀਂ ਮੈਨੂੰ ਦੱਸਣਾ। ਦੇਖੋ ਜੀ, ਦੇਖੋ ਜੀ, ਇਹ ਆ ਗਿਆ ਮਹਿੰਦੀ ਕਲਰ। ਦੇਖੋ ਜੀ, ਗਲੇ ਤੇ ਇਸ ਤਰ੍ਹਾਂ ਕਢਾਈ ਆ। ਇਹ ਵੀ ਕਰੇਪ ਸਿਲਕ, ਕਰੇਪ ਸਿਲਕ ਵਧੀਆ ਕਰੇਪ ਸਿਲਕ ਦੇ ਵਿੱਚ ਆ ਇਹ। ਦੇਖੋ ਜੀ, ਮਹਿੰਦੀ ਦੇ ਵਿੱਚ ਆ ਗਿਆ ਇਹ ਸਾਰਾ। ਇਹਦੀ ਫਰੰਟ ਕੱਢਿਆ ਹੋਇਆ, ਦੇਖੋ ਜੀ, ਘੇਰਾ ਕੱਢਿਆ ਹੋਇਆ। ਦੇਖੋ ਦੇਖੋ ਜੀ, ਗਲੇ ਦੇ ਵਰਕ ਹੋਇਆ, ਦੇਖੋ ਜੀ ਕਿੱਡਾ ਸੋਹਣਾ।
ਸੂਟ ਦਾ ਰੇਟ ਤੁਹਾਨੂੰ ਲੱਗੂ ਗਿਆਰਾਂ ਸੌ ਰੁਪਈਆ। ਦੇਖੋ ਜੀ, ਇੰਨਾ ਘੱਟ ਰੇਟ, ਕਿਉਂਕਿ ਆਪਾਂ ਕੰਮ ਚਲਾਉਣਾ ਗਾ ਤੇ ਆਪਾਂ ਤੁਹਾਨੂੰ ਬਸ ਘੱਟ ਤੋਂ ਘੱਟ ਹੀ ਰੇਟ ਦੇਖਣ ਦੇਣਾ, ਆਪਾਂ ਕੋਈ ਜ਼ਿਆਦਾ ਰੇਟ ਨਹੀਂ ਲਾਉਣਾ ਗਾ। ਲਓ ਜੀ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਇਹ ਕੰਮ ਹੋਣਾ ਆਪਣਾ। ਕੋਰੀਅਰ ਦਾ ਆਪਣੇ ਇੱਕ ਔਨਲਾਈਨ ਕੱਪੜਾ ਤੁਹਾਡੀ ਸਪੋਰਟ ਨਾਲ ਚੱਲਣਾ ਗਾ ਤੇ ਜ਼ਰੂਰ ਮੇਰੀਆਂ ਭੈਣਾਂ ਨੇ। ਦੇਖੋ ਜੀ, ਚਲੂਨ ਦਾ ਦੁਪੱਟਾ ਲੱਗਿਆ ਨਾਲੇ ਖੁੱਲ੍ਹਾ ਡੁੱਲਾ ਦੁਪੱਟਾ। ਦੇਖੋ ਜੀ, ਵਰਕ ਹੋਇਆ ਹੋਇਆ। ਦੇਖੋ, ਗਿਆਰਾਂ ਸੌ ਰੁਪਈਏ ਰੇਟ ਕਿੰਨਾ ਘੱਟ ਆ, ਦੇਖੋ ਕਿੰਨਾ ਵਧੀਆ ਵਰਕ ਦੋਨਾਂ ਸਾਈਡਾਂ ਤੋਂ ਹੋਇਆ। ਦੇਖੋ ਜੀ, ਦੇਖੋ ਜੀ, ਮਹਿੰਦੀ ਨਾਲ ਕੰਬੀਨੇਸ਼ਨ ਦੇਖੋ ਕਿੰਨਾ ਵਧੀਆ ਕੀਤਾ ਹੋਇਆ। ਲਓ ਜੀ, ਗਿਆਰਾਂ ਸੌ ਰੁਪਏ ਤੁਹਾਨੂੰ ਰੇਟ ਲੱਗੂਗਾ। ਜਲਦੀ ਜਲਦੀ ਸਕਰੀਨਸ਼ਾਟ ਲਓ, ਆਪਦੇ ਆਰਡਰ ਬੁੱਕ ਕਰੋ। ਕੀ ਕਲਰ ਆ ਗਿਆ ਦੇਖੋ ਜੀ, ਆਪਣਾ ਬਹੁਤ ਸੋਹਣਾ ਕਲਰ ਆ ਵੀ ਆ ਗਿਆ। ਦੇਖੋ, ਇਹ ਆਪਾਂ ਫਿੱਕੇ ਕਲਰ 'ਚ ਦਿਖਾਇਆ ਗਾ। ਦੇਖੋ, ਇਹ ਵੀ ਗਲੇ ਦੀ ਕਢਾਈ ਵਾਲਾ। ਲਓ ਜੀ, ਇਹਦਾ ਵੀ ਰੇਟ ਆਪਾਂ ਤੁਹਾਨੂੰ ਸੇਮ ਗਿਆਰਾਂ ਸੌ ਹੀ ਲੱਗੂਗਾ। ਕਿੱਦਾਂ ਸੋਹਣਾ ਕਲਰ ਹੈ ਇਹਦਾ। ਦੇਖੋ ਜੀ, ਗਿਆਰਾਂ ਸੌ ਰੇਟ ਲੱਗੂਗਾ। ਇਹ ਜਿਸ ਤਰ੍ਹਾਂ ਕਿਸੇ ਨੇ ਕੋਈ ਵੱਡੀ ਉਮਰ, ਕੋਈ ਆਪਣੀ ਆਂਟੀ ਦਾ, ਕੋਈ ਚਾਚੀ ਤਾਈ ਦਾ, ਕਿਸੇ ਦਾ ਲੈਣਾ ਹੋਵੇ, ਉਹਨਾਂ ਲਈ ਵੀ ਚੱਲੂਗਾ। ਜੇ ਕੋਈ ਫਿੱਕਾ ਕਲਰ ਪਾਉਂਦਾ ਤਾਂ ਉਹਨਾਂ ਲਈ ਵੀ ਚੱਲੂਗਾ। ਦੇਖੋ ਜੀ, ਇਹ ਸਿਆਣਿਆਂ ਲਈ ਵੀ ਚੱਲੂਗਾ। ਦੇਖੋ ਕਿੱਡਾ ਸੋਹਣਾ ਵਾ ਦੁਪੱਟਾ, ਪਿਓਰ ਚਲੂਨ ਦਾ ਦੁਪੱਟਾ ਮਿਲੂ ਨਾਲ ਤੁਹਾਨੂੰ ਤੇ ਰੇਟ ਹੋਊ ਗਿਆਰਾਂ ਸੌ। ਦੇਖੋ ਜੀ, ਦੁਪੱਟੇ ਦੇ ਸਾਰੇ ਦੀ ਬੂਟੀ ਐਂ ਬਣੀ ਹੋਊ ਕਢਾਈ ਦੀ, ਪਿਓਰ ਚਲੂਨ ਦਾ ਦੁਪੱਟਾ ਲੱਗਿਆ ਹੋਇਆ ਨਾਲ। ਦੇਖੋ ਕਲਰ ਕਿੱਡਾ ਸੋਹਣਾ ਵਾ, ਗਿਆਰਾਂ ਸੌ ਰੇਟ ਲੱਗੂ। ਦੇਖੋ ਜੀ, ਸਕਰੀਨਸ਼ਾਟ ਲਓ। ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ। ਦੇਖੋ ਜੀ, ਜੇ ਕਿਸੇ ਮੇਰੀ ਮਤਲਬ ਭੈਣ ਨੂੰ ਕਿਸੇ ਨੂੰ ਨਹੀਂ ਵੀ ਐਂ ਪਤਾ ਲੱਗਦਾ ਹੈਗਾ, ਤਾਂ ਤੁਸੀਂ ਮੇਰੇ ਨਾਲ WhatsApp 'ਤੇ ਤੁਸੀਂ ਮੈਨੂੰ ਗੱਲ ਕਰ ਸਕਦੇ ਆ, ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਸਕਦੀ ਹਾਂ, ਜੇ ਤੁਹਾਨੂੰ ਨਾ ਨਹੀਂ ਵੀ ਤੁਹਾਨੂੰ ਸਹੀ ਪਤਾ ਲੱਗਦਾ ਹੈ। ਇੱਕ ਸੀ ਇਹ ਕਲਰ। ਕਲਰ ਆਪਾਂ ਬਹੁਤ ਸੋਹਣੇ ਲੈ ਕੇ ਆਉਣੇ, ਕਿਉਂਕਿ ਸਾਨੂੰ ਚਾਰ ਚਾਰ ਪੀਸ ਮਿਲਦੇ ਹੁੰਦੇ ਆ। ਮੈਂ ਤੁਹਾਨੂੰ ਇੱਕ ਇੱਕ ਪੀਸ ਖੋਲ੍ਹ ਕੇ ਦਿਖਾਉਣੀ ਹੁੰਦੀ ਇਹਨਾਂ 'ਚ। ਦੇਖੋ ਜੀ, ਦੇਖੋ ਜੀ ਕਿੱਡਾ ਸੋਹਣਾ ਕਲਰ ਇਹਦਾ। ਇਹ ਵੀ ਸਾਰਾ ਮੂਹਰੋਂ ਕੱਢਿਆ ਹੋਇਆ। ਦੇਖੋ ਜੀ, ਜੀ ਪਿਓਰ ਸਿਲਕ, ਕਰੇਪ ਸਿਲਕ ਦੇ ਵਿੱਚ ਕਿੱਡੀ ਸੋਹਣੀ ਕਢਾਈ ਹੈ। ਦੇਖੋ ਜੀ, ਬੁਟੀਕ ਦਾ ਕਢਾਉਣਾ ਹੋਵੇ, ਦੇਖੋ ਕਿੰਨਾ ਮਹਿੰਗਾ ਆਪਾਂ ਨੂੰ ਪੈਂਦਾ ਇਹ ਕਢਾਈ, ਤੇ ਤੁਹਾਨੂੰ ਸਿਰਫ ਸਾਢੇ ਨੌ ਸੌ ਦਾ ਸੂਟ। ਰੇਟ ਦੇਖੋ, ਤੁਸੀਂ ਖੁਦ ਤੇ ਆਖੋਗੇ ਵੀ ਇੰਨਾ ਘੱਟ ਰੇਟ। ਦੇਖੋ ਜੀ, ਸਾਢੇ ਨੌ ਸੌ ਰੁਪਈਆ ਰੇਟ ਲੱਗੂ ਤੁਹਾਨੂੰ ਇਹਦਾ। ਕਲਰ ਵੀ ਬਹੁਤ ਸੋਹਣਾ। ਦੇਖੋ ਜੀ, ਸਾਢੇ ਨੌ ਸੌ ਰੇਟ, ਦੁਪੱਟਾ ਸਾਰਾ ਕਢਾਈ ਵਾਲਾ। ਦੇਖੋ ਜੀ, ਦੁਪੱਟੇ ਤੇ ਐਂ ਕਢਾਈ ਹੋਈ ਹੋਈ ਆ ਸਾਰੇ ਤੇ। ਦੇਖੋ ਕਲਰ ਦੇਖੋ ਕਿੱਡਾ ਸੋਹਣਾ। ਲਓ ਜੀ, ਸਾਢੇ ਨੌ ਸੌ ਰੇਟ, ਕੋਰੀਅਰ ਚਾਰਜ ਤੁਹਾਡਾ ਲੱਗੂਗਾ। ਲਓ ਜੀ, ਹੁਣੇ ਤੁਸੀਂ ਆਰਡਰ ਬੁੱਕ ਕਰੋ। ਲਓ ਜੀ, ਦੇਖੋ ਜੀ। ਲਓ ਜੀ, ਇਹ ਆਪਾਂ ਇਹੋ ਪੀਸ ਤੁਹਾਨੂੰ ਸਿੰਗਲ ਸਿੰਗਲ ਦਿਖਾਉਣੇ ਹੁੰਦੇ। ਇਹਨਾਂ 'ਚ ਕੋਈ ਵੀ ਤੁਹਾਨੂੰ ਤਿੰਨਾਂ ਸੂਟਾਂ 'ਚ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਆਪਦਾ ਬੁੱਕ ਕਰ ਸਕਦੇ ਆ। ਲਓ ਜੀ, ਇੱਕ ਪਾਰਟੀ ਵੇਅਰ ਸੂਟ ਕਿੱਡਾ ਸੋਹਣਾ ਤੇ ਵਧੀਆ ਲੁੱਕ ਬਣ ਕੇ ਤਿਆਰ ਹੋਈ ਆ। ਸਾਢੇ ਨੌ ਸੌ ਰੇਟ ਲੱਗੂ। ਲਓ ਜੀ, ਇਹਨਾਂ ਸੂਟਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਣਾ ਪਚਾਨਵੇਂ ਤਿੰਨ ਸੌ ਦਸ ਪਚਾਨਵੇਂ ਤਿੰਨ ਸੌ ਸੱਤ ਦਸ ਅੱਠ ਸੌ, ਤੇ ਜਦੋਂ ਵੀ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰੋ ਤੇ ਆਰਡਰ ਆਪਦੇ ਬੁੱਕ ਕਰੋ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਤੇ ਮੈਨੂੰ ਬਹੁਤ ਜ਼ਿਆਦਾ ਕੱਪੜਿਆਂ ਦੇ ਵਿੱਚ ਤੁਹਾਡੀ ਸਪੋਰਟ ਦੀ ਲੋੜ ਆ, ਤੇ ਮੈਨੂੰ ਬਹੁਤ ਜ਼ਿਆਦਾ ਪਿਆਰ ਦੇਣਾ ਕੱਪੜਿਆਂ 'ਚ ਵੀ। ਜੇ ਤੁਸੀਂ ਮੈਨੂੰ ਬਹੁਤ ਘੱਟ ਸਪੋਰਟ ਕਰਦੇ ਕੱਪੜਿਆਂ ਦੇ ਵਿੱਚ, ਕੱਪੜੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰੋ ਤੁਸੀਂ ਮੈਨੂੰ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ ਜੀ। ਬਹੁਤ ਲਓ ਜੀ, ਹੁਣ ਬਹੁਤ ਧੰਨਵਾਦ ਤੁਹਾਡਾ।